ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮਾਂ ਦੇ ਤਹਿਤ ਸਰਕਾਰੀ ਸਕੀਮਾਂ ਨੂੰ ਘਰ ਘਰ ਪਹੁੰਚਾਉਣ ਦੇ ਲਈ ਸੁਵਿਧਾ ਕੈਂਪਾਂ ਦਾ ਸਥਾਨਕ ਜਗਰਾਉਂ ਸਿਵਲ ਪ੍ਰਸ਼ਾਸਨ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸੇ ਲੜੀ ਦੇ ਤਹਿਤ ਪਹਿਲੇ ਛੇ ਵਾਰਡਾਂ ਦੇ ਵਿੱਚ, ਇੱਕ ਨੰਬਰ ਤੋਂ ਲੈ ਕੇ ਛੇ ਵਾਰਡਾਂ ਦੇ ਵਿੱਚ ਸੁਵਿਧਾ ਕੈਂਪਾਂ ਦਾ ਸਥਾਨਕ ਸਿਵਲ ਪ੍ਰਸ਼ਾਸਨ ਵੱਲੋਂ ਆਯੋਜਨ ਕੀਤਾ ਗਿਆ ਤੇ ਇਹਨਾਂ ਕੈਂਪਾਂ ਵਿੱਚ ਸ਼ਹਿਰ ਵਾਸੀਆਂ ਵੱਲੋਂ ਭਾਰੀ ਗਿਣਤੀ ਵਿੱਚ ਪਹੁੰਚ ਕੇ ਉਤਸ਼ਾਹ ਵਿਖਾਉਂਦਿਆਂ ਹੋਇਆਂ ਸਰਕਾਰੀ ਸਕੀਮਾਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਗਈ ਹੈ। ਇਹਨਾਂ ਛੇ ਕੈਂਪਾਂ ਦਾ ਨਿਰੀਖਣ ਕਰਦਿਆਂ ਹੋਇਆਂ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਅਤੇ ਐਸਡੀਐਮ ਗੁਰਵੀਰ ਸਿੰਘ ਕੋਹਲੀ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਜਿੱਥੇ ਉਹ ਖੁਦ ਪਹੁੰਚ ਰਹੇ ਨੇ ਇਹਨਾਂ ਵਾਰਡਾਂ ਦੇ ਵਿੱਚ ਲੱਗੇ ਸੁਵਿਧਾ ਕੈਂਪਾਂ ਦਾ ਲਾਭ ਉਠਾਉਣ ਦੇ ਲਈ, ਉਹ ਹੋਰ ਲੋਕਾਂ ਨੂੰ ਵੀ ਪ੍ਰੇਰਿਤ ਕਰਨ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵਾਰਡਾਂ ਵਿੱਚ ਲਗਾਏ ਜਾਣ ਵਾਲੇ ਸੁਵਿਧਾ ਕੈਂਪਾਂ ਵਿੱਚ ਸ਼ਹਿਰ ਵਾਸੀ ਭਾਰੀ ਗਿਣਤੀ ਵਿੱਚ ਪਹੁੰਚ ਕੇ ਸਰਕਾਰੀ ਸਕੀਮਾਂ ਦਾ ਲਾਭ ਉਠਾ ਸਕਣ। ਜਗਰਾਉਂ ਤੋਂ ਸਾਡੇ ਪੱਤਰਕਾਰ ਚਰਨਜੀਤ ਸਿੰਘ ਚੰਨ ਦੀ ਇਹ ਵਿਸ਼ੇਸ਼ ਰਿਪੋਰਟ ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਨਾਮ ਆ ਜੀ ਆਪਣਾ?
ਮੇਰਾ ਨਾਮ ਰਾਜ ਕਿਰਨ।
ਰਾਜਕਰਨ ਜੀ, ਕਿੱਥੋਂ ਆਏ ਤੁਸੀਂ?
ਜਗਰਾਉਂ ਤੋਂ, ਲੋਕਲ ਚਾਰ ਨੰਬਰ ਵਾਰਡ।
ਤੇ ਕੀ ਤੁਸੀਂ ਤੁਹਾਡਾ ਕੰਮ ਸੀ ਅੱਜ ਇੱਥੇ?
ਆਹ ਫਾਰਮ ਦਾ ਸੀਗਾ ਨੀਲੇ ਕਾਰਡਾਂ ਦਾ, ਬਾਕੀ ਹੋਰ ਵੀ ਬਹੁਤ ਸੀ, ਮਤਲਬ ਕਿ ਫਾਰਮ ਭਰੇ ਆ ਇੱਥੋਂ ਦੀ ਸਰਕਾਰ ਨੇ।
ਕੀ ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ? ਕੰਮ ਹੋ ਗਿਆ ਤੁਹਾਡਾ ਜੀ?
ਹਾਂਜੀ ਹਾਂਜੀ।
ਕੋਈ ਦਿੱਕਤ, ਕੋਈ ਪਰੇਸ਼ਾਨੀ, ਕੋਈ ਟਾਈਮ ਲੱਗਿਆ ਜ਼ਿਆਦਾ?
ਟਾਈਮ ਲੱਗਿਆ, ਬਹੁਤ ਵਧੀਆ ਕੀਤਾ ਗਾ।
ਜਿਹੜੇ ਮਹਿਕਮੇ ਵਾਲੇ ਕਿਸੇ ਨੇ ਕੋਈ ਆਨਾਕਾਨੀ ਕੀਤੀ?
ਨਹੀਂ ਨਹੀਂ ਜੀ, ਬਹੁਤ ਵਧੀਆ ਗਾ।
ਕੋਈ ਸਰਕਾਰ ਨੂੰ ਅਪੀਲ ਕਰਨਾ ਤੁਸੀਂ?
ਹਾਂਜੀ, ਬਹੁਤ ਵਧੀਆ ਸਰਕਾਰ ਹੈ। ਇਹਨਾਂ ਦੇ ਥਰੂ ਸਾਡੇ ਕੰਮ ਹੋ ਰਹੇ ਆ। ਮੈਂ ਬਹੁਤ ਹੀ ਤੱਕ ਹੀ ਪੰਦਰਾਂ ਸਾਲ ਹੋ ਗਏ ਮੇਰੇ ਵਿਆਹ ਨੂੰ, ਕੋਈ ਫਾਰਮ ਨਹੀਂ ਭਰਿਆ ਗਿਆ ਸੀ। ਪਹਿਲਾ ਫਾਰਮ ਨੀਲੇ ਕਾਰਡ ਦਾ ਅੱਜ ਉਹ ਇਹਨਾਂ ਨੇ ਭਰ ਕੇ ਦਿੱਤਾ ਜੀ।
ਠੀਕ ਹੈ ਜੀ। ਕੀ ਨਾਮ ਹੈ ਜੀ ਆਪਣਾ?
ਸ਼ਿੰਦਰਪਾਲ ਕੌਰ।
ਅਹ ਤੁਸੀਂ ਕੀ ਕੰਮ ਕਰਾਉਣ ਆਏ ਅੱਜ ਕੈਂਪ 'ਚ?
ਬੱਚੇ ਦਾ ਨਾਂ ਐਡ ਕਰਵਾਉਣ ਆਇਆ ਨਿਊ।
ਅੱਛਾ।
ਹਾਂਜੀ।
ਤੇ ਤੁਸੀਂ ਆਏ ਹੋ, ਕੰਮ ਹੋ ਗਿਆ?
ਹਾਂਜੀ, ਕਰ ਰਹੇ।
ਕਰ ਰਹੇ ਆ। ਕੋਈ
ਨਹੀਂ, ਕੋਈ ਹਾਲੇ ਤਾਂ ਫਿਲਹਾਲ ਕੋਈ ਨਹੀਂ ਆ ਰਹੀ।
ਕਿਸੇ ਨੇ ਕੋਈ ਆਨਾਕਾਨੀ, ਕਿਸੇ ਅਫਸਰ ਨੇ?
ਨਹੀਂ।
ਵਧੀਆ ਕੰਮ ਹੋ ਰਿਹਾ ਜੀ। ਕਿੱਦਾਂ ਲੱਗਿਆ ਜਿਹੜਾ ਕੈਂਪ ਲਾਇਆ ਸ- ਪੰਜਾਬ ਸਰਕਾਰ ਨੇ?
ਵਧੀਆ ਲੱਗ ਰਿਹਾ। ਕਿੱਥੇ ਇੱਥੇ ਧੱਕੇ ਖਾਣੇ ਪੈਂਦੇ ਆ ਦਫ਼ਤਰਾਂ ਦੇ ਵਿੱਚ, ਇੱਥੇ ਵਧੀਆ ਆਸਾਨੀ ਨਾਲ ਹੋ ਰਿਹਾ। ਹਾਂਜੀ।
ਇਹੋ ਜਿਹੇ ਕੈਂਪਾਂ ਦੇ ਬਾਰੇ ਕੀ ਕਹਿਣਾ, ਅੱਗੇ ਵੀ ਲੱਗਣੇ ਚਾਹੀਦੇ ਆ?
ਹਾਂਜੀ, ਜ਼ਰੂਰ ਚਾਹੀਦੇ ਆ।
ਜਿਵੇਂ ਪੰਜਾ- ਅਹ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਘਰ ਘਰ ਤੁਹਾਡੇ ਸਰਕਾਰ ਅਫਸਰ ਆਉਣਗੇ, ਕੀ ਉਹ ਗੱਲ ਸਹੀ ਹੈ ਇਹ?
ਹਾਂਜੀ, ਮਤਲਬ ਹੁਣ ਵਿਸ਼ਵਾਸ ਹੋ ਰਿਹਾ ਵੀ ਸਹੀ ਹੈ।
ਠੀਕ ਹੈ ਜੀ। ਬੀਬੀ ਜੀ, ਜਿਹੜਾ ਅੱਜ ਕੈਂਪ ਲਾਇਆ ਗਿਆ ਜੀ, ਇਹ ਕਾਹਦੇ ਲਈ ਕੈਂਪ ਲਾਇਆ, ਕਿਹੜੀਆਂ ਕਿਹੜੀਆਂ ਸਹੂਲਤਾਂ ਜੀ ਇਹ 'ਚ?
ਅੱਜ ਦੇ ਕੈਂਪ ਦਾ ਮੁੱਖ ਮਕਸਦ ਹੈ, ਜਿਸ ਤਰ੍ਹਾਂ ਅਸੀਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ, ਬਈ ਤੁਹਾਨੂੰ ਬਹੁਤੇ ਅਫਸਰਾਂ ਦੇ ਗੇੜੇ ਨਹੀਂ ਮਾਰਨੇ ਪੈਣੇ, ਅਫਸਰ ਤੁਹਾਡੇ ਘਰ ਤੱਕ, ਤੁਹਾਡੀਆਂ ਸੱਥਾਂ ਗਲੀਆਂ ਤੱਕ ਆਉਣਗੇ, ਜਿੱਥੇ ਆ ਕੇ ਤੁਹਾਡੇ ਕੰਮ ਕਰਨਗੇ। ਇਸ ਕੰਮ ਨੂੰ ਇੱਕ ਡੇਢ ਸਾਲ ਸੈੱਟ ਕਰਨ ਨੂੰ ਲੱਗ ਗਿਆ, ਪਰ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ। ਮੇਰੇ ਨਾਲ ਐਸਡੀਐਮ ਸਾਹਿਬ ਦੀ ਸਮੁੱਚੀ ਟੀਮ ਸਾਰੀ ਇੱਥੇ ਹਾਜ਼ਰ ਹੈ ਤੇ ਇਸ ਕੈਂਪ ਦੇ ਵਿੱਚ ਸਰਕਾਰੀ ਅਧਿਕਾਰੀ ਆਪ ਆ ਕੇ ਪਿੰਡ, ਸ਼ਹਿਰ, ਵਾਰਡ, ਗਲੀ ਮੁਹੱਲੇ ਦੇ ਲੋਕਾਂ ਤੋਂ ਉਹਨਾਂ ਦੀਆਂ ਮੁਸ਼ਕਲਾਂ ਸੁਣਨਗੇ ਤੇ ਮੌਕੇ ਤੇ ਹੱਲ ਕੱਢਿਆ ਜਾਏਗਾ। ਜਿਹੜੀ ਸਮੱਸਿਆ ਇੱਥੇ ਆ ਗਈ ਜਾਂ ਇਸ ਤੋਂ ਬਾਅਦ ਵੀ ਕੋਈ ਸਮੱਸਿਆ ਹੋਏਗੀ ਤਾਂ ਉਹਦਾ ਵੀ ਹੱਲ ਉਸੇ ਸਮੇਂ ਕੱਢਿਆ ਜਾਏਗਾ। ਅੱਜ ਦੇ ਕੈਂਪ ਦੇ ਵਿੱਚ ਤਰਤਾਲੀ ਕੰਮ ਹੈ, ਜਿਹੜੇ ਮੌਕੇ ਤੇ ਹੋ ਰਹੇ ਆ। ਤਰਤਾਲੀ ਕੰਮ ਹੈ ਜਿਹੜੇ ਮੌਕੇ ਤੇ ਹੋ ਰਹੇ ਆ। ਬੜੇ ਲੋਕਾਂ ਨੂੰ ਸਰਟੀਫਿਕੇਟ ਮਿਲ ਚੁੱਕੇ ਆ, ਬੜੇ ਲੋਕ ਸਰਟੀਫਿਕੇਟ ਲੈ ਰਹੇ ਆ। ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ, ਇੰਨਾ ਚੰਗਾ ਉਪਰਾਲਾ ਕੀਤਾ। ਅਫਸਰ ਸਾਹਿਬਾਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਸ ਵਿੱਚ ਕੋਆਪਰੇਟ ਕੀਤਾ। ਤੇ ਨਾਲ ਦੀ ਨਾਲ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਬਿਲਕੁਲ ਨਾ ਸੋਚਿਓ ਕਿ ਇਹ ਕੈਂਪ ਸਾਡੇ ਲੱਗ ਚੁੱਕਿਆ, ਸਾਡਾ ਸਮਾਂ ਨਿਕਲ ਗਿਆ। ਤਿੰਨ ਮਾਰਚ ਤੱਕ ਕੈਂਪ ਲੱਗਣੇ ਆ। ਜਿਸ ਜਗ੍ਹਾ ਤੇ ਵੀ ਕੈਂਪ ਹੋਏ ਆ, ਜਦੋਂ ਤੁਹਾਨੂੰ ਪਤਾ ਲੱਗੇ ਉਸੇ ਕੈਂਪ 'ਚ ਆ ਕੇ ਵੀ ਤੁਸੀਂ ਕੰਮ ਕਰਾ ਸਕਦੇ।
ਅੱਜ ਸਾਡੇ ਸਾਰੇ ਮਹਿਕਮੇ ਜਿੰਨੇ ਵੀ ਸੰਬੰਧਿਤ ਨੇ ਨਗਰ ਕੌਂਸਲ ਦੇ ਨਾਲ, ਉਹ ਸਾਰੇ ਹਾਜ਼ਰ ਨੇ। ਸੀਡੀਪੀਓ ਦਾ ਦਫ਼ਤਰ ਹੈ, ਤਹਿਸੀਲ ਦਾ, ਨਗਰ ਕੌਂਸਲ ਦੇ ਮੁਲਾਜ਼ਮ ਨੇ, ਬਿਜਲੀ ਬੋਰਡ ਦੇ ਨੇ, ਪੁਲਿਸ ਪ੍ਰਸ਼ਾਸਨ ਤੋਂ ਹੈ, ਮਾਲ ਵਿਭਾਗ ਦੇ ਨੇ। ਉਹ ਜਿਹੜਾ ਵੀ ਜਿਹਦਾ ਵੀ ਸੰਬੰਧ ਸ਼ਹਿਰ ਦੇ ਨਾਲ ਹੈ, ਉਹ ਸਾਰੇ ਇੱਥੇ ਹਾਜ਼ਰ ਨੇ। ਤੇ ਜਿੰਨੀਆਂ ਵੀ ਸਹੂਲਤਾਂ ਨੇ ਜਿਹੜੀਆਂ ਸਰਕਾਰ ਦੇ ਸਕਦੀ ਹੈ ਘਰੇ ਘਰੇ ਜਾ ਕੇ, ਸਾਰੀਆਂ ਇੱਥੇ ਮੌਜੂਦ ਨੇ। ਤੇ ਲੋਕਾਂ ਨੂੰ ਜਿੰਨਾ ਜਿਹੜੀਆਂ ਇੱਥੇ ਨਹੀਂ ਵੀ ਦੇ ਪਾ ਸਕਦੇ ਆਪਾਂ, ਜਿਹੜੀਆਂ ਖੜੇ ਪੈਰ ਨਹੀਂ ਹੋ ਸਕਦੀਆਂ, ਉਹਦੇ ਬਾਰੇ ਅਸੀਂ ਗਾਈਡ ਕਰ ਰਹੇ ਹਾਂ, ਉਹਨਾਂ ਦੇ ਫਾਰਮ ਭਰਵਾ ਰਹੇ ਹਾਂ ਤਾਂ ਕਿ ਉਹ ਬਾਅਦ ਚੋਂ ਆ ਕੇ ਵੀ ਉਹਨੂੰ ਸਹੂਲਤਾਂ ਨੂੰ ਲੈ ਸਕਣ।
ਠੀਕ ਹੈ।
ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਕੈਂਪ ਦੇ ਸਾਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ। ਮੇਰੇ ਵਾਰਡ ਵਾਰਡ ਨੰਬਰ ਚਾਰ ਦੇ ਵਿੱਚ ਐਮਐਲਏ ਮੈਡਮ ਸਰਬਜੀਤ ਕੌਰ ਮਾਣੂਕੇ ਦੀਆਂ ਹਦਾਇਤਾਂ ਤੇ ਮਾਣੂਕੇ ਜੀ, ਉਹਨਾਂ ਨੇ ਖੁਦ ਆ ਕੇ ਇੱਥੇ ਕੈਂਪ ਦੇਖ ਰਹੇ ਦੇਖ ਰੇਖ ਕਰ ਰਹੇ ਨੇ। ਬਹੁਤ ਰਸ਼ ਪੈ ਰਿਹਾ ਹੈ ਤੇ ਸਾਰੇ ਮਹਿਕਮਿਆਂ ਦੇ ਵਿਭਾਗ ਦੇ ਅਧਿਕਾਰੀ, ਮੁਲਾਜ਼ਮ ਸਾਰੇ ਹਾਜ਼ਰ ਨੇ ਔਰ ਇਹ ਕੈਂਪ ਬਹੁਤ ਸਫਲ ਹੋ ਰਿਹਾ ਵਾ। ਪਹਿਲੀ ਵਾਰ ਹੋਇਆ ਸਰਕਾਰ ਵੱਲੋਂ ਇਹ। ਪਹਿਲਾਂ ਵੀ ਕਈ ਸਰਕਾਰਾਂ ਰਹੀਆਂ ਨੇ ਜਿਨ੍ਹਾਂ ਨੇ ਕੋਈ ਵੀ ਅਜਿਹੇ ਕੈਂਪ ਨਹੀਂ ਲਾਏ। ਇਹ ਸਾਡੀ ਸਰਕਾਰ ਨੇ ਪਹਿਲੀ ਵਾਰ ਅਜਿਹੇ ਕੈਂਪ ਲਾਏ ਨੇ, ਜੋ ਕਿ ਬਹੁਤ ਹੀ ਜ਼ਿਆਦਾ ਸਫਲ ਨੇ ਤੇ ਲੋਕ ਵੱਧ ਤੋਂ ਵੱਧ ਲਾਭ ਲੈ ਰਹੇ ਨੇ, ਲੋਕ ਲਾਭ ਵੱਧ ਤੋਂ ਵੱਧ ਫਾਇਦਾ ਲੈ ਰਹੇ ਨੇ। ਕੈਂਪ ਦਾ ਬਹੁਤ ਰਸ਼ ਹੈ।